ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਅੱਜ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰੀ ਸਾਡੇ ਕੰਨਾਂ ਦੇ ਵਿੱਚੋਂ ਖੂਨ ਵਗਣ ਲੱਗ ਜਾਂਦਾ ਹੈ, ਉਹਦੇ ਕੀ ਕਾਰਨ ਹੁੰਦੇ ਆ, ਉਹਦੇ ਬਾਰੇ ਜਾਣਕਾਰੀ ਅੱਜ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਕਿਸੇ ਦੇ ਵੀ ਕੰਨਾਂ ਦੇ ਵਿੱਚੋਂ ਖੂਨ ਵਗ ਸਕਦਾ, ਉਹਦੇ ਕਈ ਕਾਰਨ ਹੁੰਦੇ ਆ। ਕਈ ਵਾਰੀ ਉਹ ਕੰਨ ਦੇ ਅੰਦਰ ਕੋਈ ਜ਼ਖਮ ਜਾਂ ਕੋਈ ਫੋਰਨ ਬਾਡੀਜ਼, ਬਾਹਰੀ ਵਸਤੂ ਜਿਹੜੀ ਫਸ ਜਾਂਦੀ ਹੈ, ਜਾਂ ਕੋਈ ਕੰਨ ਦੇ ਪਰਦੇ ਦੇ ਵਿੱਚ ਕੋਈ ਨੁਕਸ ਹੋ ਸਕਦਾ, ਜਾਂ ਕੋਈ ਕੰਨ ਦੇ ਬਾਹਰਲੇ ਅੰਦਰੂਨੀ ਜਾਂ ਮਿਡਲ ਈਅਰ ਦੇ ਵਿੱਚ ਕੋਈ ਇਨਫੈਕਸ਼ਨ, ਕੋਈ ਸੱਟ ਜਾਂ ਕੋਈ ਹੋਰ ਕਰੋਨਿਕ ਡਿਸੀਜ਼ ਹੋ ਸਕਦੀ ਹੈ। ਉਹ ਸਾਰਿਆਂ ਦੇ ਬਾਰੇ ਆਪਾਂ ਥੋੜ੍ਹੀ ਬੇਸਿਕ ਇੰਟਰੋਡਕਸ਼ਨ ਜਿਹੜੀ ਹੈ ਉਹ ਗੱਲ ਕਰਦੇ ਹਾਂ। ਕਿਉਂ ਬਾਹਰੀ ਕੰਨ ਦਾ ਉਹ ਹਿੱਸਾ ਜੋ ਸਾਨੂੰ ਨਜ਼ਰ ਆਉਂਦਾ, ਜੋ ਅਸੀਂ ਦੇਖਦੇ ਹਾਂ, ਇਹ ਆਵਾਜ਼ ਨੂੰ ਕੁਲੈਕਟ ਕਰਦਾ। ਅਤੇ ਕੰਨ ਦੇ ਅੰਦਰ ਸਾਡੀ ਜਿਹੜੀ ਕਨਾਲ ਲੈ ਕੇ ਜਾਂਦੀ ਇੱਕ ਟਿਊਬ, ਉਹ ਟਿਊਬ ਦੇ ਵਿੱਚੋਂ ਦੇ ਰਾਹੀਂ ਆਵਾਜ਼ ਜਿਹੜੀ ਹੈ ਫਿਰ ਉਹ ਅੰਦਰ ਵਾਲੇ ਹਿੱਸੇ ਦੇ ਨਾਲ, ਕੰਨ ਦੇ ਨਾਲ ਜੁੜਦੀ ਹੈ। ਜਿਹੜਾ ਕੰਨ ਦਾ ਵਿਚਕਾਰਲਾ ਹਿੱਸਾ ਹੁੰਦਾ, ਉਹ ਕੰਨ ਨੂੰ ਫਿਰ ਅੱਗੇ ਆਵਾਜ਼ ਭੇਜਦਾ। ਉਹ ਕੰਨ ਹਿੱਸਿਆਂ ਦੇ ਵਿੱਚ ਡਿਵਾਈਡ ਹੁੰਦਾ, ਆਊਟਰ, ਮਿਡਲ ਅਤੇ ਇਨਰ। ਉਹ ਸਾਡੇ ਕੰਨ ਦੇ ਵਿਚਕਾਰਲੇ ਜਿਹੜਾ ਇੱਕ ਹਿੱਸਾ ਵਾ, ਉਹਦੇ ਵਿੱਚ ਯੂਸਟਾਚੀਅਨ ਟਿਊਬ ਜਿਹੜੀ ਅੰਦਰਲੇ ਦਬਾਅ ਨੂੰ ਦੇ ਬੈਲੈਂਸ ਨੂੰ ਬਣਾ ਕੇ ਰੱਖਦੀ ਹੈ, ਯੂਸ਼ੀਅਨ ਟਿਊਬ ਉਹਨੂੰ ਬੋਲ ਦਿੰਦੇ ਹਾਂ ਅਸੀਂ। ਇੱਕ ਟਿਸ਼ੂ ਦੀ ਬੜੀ ਪਤਲੀ ਪਰਤ ਹੁੰਦੀ ਹੈ, ਜਿਸ ਨੂੰ ਅਸੀਂ ਫਿਰ ਕੰਨ ਦਾ ਪਰਦਾ ਕਹਿੰਦੇ ਹਾਂ। ਆਮ ਤੁਸੀਂ ਕੰਨ ਦਾ ਪਰਦਾ, ਉਹ ਟਿਸ਼ੂ ਹੁੰਦੇ, ਉਹ ਬਹੁਤ ਪਤਲੀ ਜਿਹੀ ਇੱਕ ਪਰਤ ਹੁੰਦੀ ਹੈ ਜਿਹੜੀ ਬਾਹਰੀ ਅਤੇ ਵਿਚਕਾਰਲੇ ਕੰਨ ਨੂੰ ਉਹ ਅਲੱਗ ਕਰਦੀ ਹੈ। ਹੁਣ ਕੰਨ ਦਾ ਜਿਹੜਾ ਅੰਦਰੂਨੀ ਹਿੱਸਾ, ਉਹ ਦਿਮਾਗ ਲਈ ਇੱਕ ਧੁਨੀ ਦੀਆਂ ਜਿਹੜੀਆਂ ਵਾਈਬ੍ਰੇਸ਼ਨਸ ਨੇ, ਉਹਨਾਂ ਨੂੰ ਨਸਾਂ ਦੇ ਸੰਕੇਤਾਂ ਵਿੱਚ ਬਦਲਦਾ। ਇਹ ਆਪਾਂ ਥੋੜ੍ਹੀ ਅਨਾਟਮੀ ਫਿਜ਼ੀਓਲੋਜੀ ਦੀ ਗੱਲ ਕਰਦੇ ਹਾਂ, ਢਾਂਚਾ ਅਤੇ ਕੰਮ ਹੁੰਦੇ ਨੇ ਜਿਹੜੇ ਕੰਨ ਦੇ। ਕੰਨ ਦਾ ਇਹ ਹਿੱਸਾ ਜਿਹੜਾ ਵਾ ਸਾਨੂੰ ਮਤਲਬ ਬੈਲੈਂਸ ਦੇ ਵਿੱਚ ਰਹਿਣ ਦੇ ਵਿੱਚ ਹੈਲਪ ਕਰਦਾ। ਕੋਈ ਕੰਨ ਦੇ ਵਿੱਚੋਂ ਖੂਨ ਵਗਣ ਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਆ, ਜਿਵੇਂ ਕੰਨ ਦੀ ਕੋਈ ਇਨਫੈਕਸ਼ਨ ਜਾਂ ਐਵਨ ਕਿ ਹਵਾ ਦਾ ਦਬਾਅ, ਅਚਾਨਕ ਉਹਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ, ਜਾਂ ਕੁਝ ਸੱਟਾਂ, ਚਾਹੇ ਉਹ ਸਿਰ ਦੀ ਸੱਟ ਹੈ ਜਾਂ ਇੱਕ ਵਿਸ਼ੇਸ਼ ਕਿਸਮ ਦੀ ਕੋਈ ਕਾਰਸੀਨੋਮਾ ਵਗੈਰਾ ਵੀ ਹੋ ਸਕਦਾ, ਪਰ ਵੈਰੀ ਰੇਅਰਸ ਹੁੰਦਾ।
ਹੁਣ ਕੰਨ ਦੀ ਇਨਫੈਕਸ਼ਨ ਜਿਹੜੀ ਹੈ, ਜਦੋਂ ਸਾਡੇ ਕੰਨ ਦੇ ਕਿਸੇ ਹਿੱਸੇ ਦੇ ਵਿੱਚ, ਖਾਸ ਕਰ ਵਿਚਕਾਰਲੇ ਹਿੱਸੇ ਦੇ ਵਿੱਚ ਕੋਈ ਬੈਕਟੀਰੀਆ ਜਾਂ ਕੋਈ ਵਾਇਰਸ ਜਾਂ ਕੋਈ ਜਿਹੜੀ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਸਾਡਾ ਕੰਨ ਦੇ ਅੰਦਰ ਸੋਜਿਸ਼ ਪੈ ਜਾਂਦੀ ਹੈ। ਕੰਨ ਦੇ ਪਰਦੇ ਦੇ ਪਿੱਛੇ ਕਈ ਵਾਰੀ ਜਿਹੜਾ ਤਰਲ ਪਦਾਰਥ ਹੁੰਦਾ, ਉਹ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਜਮ੍ਹਾਂ ਹੋਣ ਤੋਂ ਬਾਅਦ ਵਿੱਚ ਕੰਨ ਦੇ ਪਰਦੇ ਦੇ ਉੱਪਰ ਜਿਹੜਾ ਦਬਾਅ ਪੈਂਦਾ, ਤਾਂ ਉਹ ਪਰਦੇ ਜਿਹੜਾ ਉਹ ਫਟ ਸਕਦਾ ਅਤੇ ਉਹ ਤਰਲ ਪਦਾਰਥ ਜਾਂ ਉਹਦੇ ਨਾਲ ਕੋਈ ਰੇਸ਼ਾ ਜਾਂ ਕੋਈ ਖੂਨ ਜਿਹੜਾ ਉਹ ਫਿਰ ਬਾਹਰ ਵਗਣਾ ਸ਼ੁਰੂ ਹੋ ਜਾਂਦਾ। ਇਸ ਤੋਂ ਇਲਾਵਾ ਕੰਨ ਦੀ ਇਨਫੈਕਸ਼ਨ ਖੂਨ ਵਗਣ ਦਾ ਕਾਰਨ ਬਣ ਸਕਦੀ, ਜਿਵੇਂ ਕੰਨ ਦੇ ਵਿੱਚ ਨਾਲ ਦਰਦ ਹੁੰਦੀ ਹੈ, ਨੱਕ ਬੰਦ ਮਹਿਸੂਸ ਹੁੰਦਾ, ਸੁਣਨ ਦੇ ਵਿੱਚ ਥੋੜ੍ਹਾ ਜਿਹਾ ਕਮੀ ਮਹਿਸੂਸ ਹੁੰਦੀ ਹੈ ਸਾਨੂੰ, ਯਾਨੀ ਕਿ ਘੱਟ ਸੁਣਾਈ ਦਿੰਦਾ, ਅਤੇ ਬੁਖਾਰ, ਬੋਡੀ ਏਕ ਨਾਲ ਹੋ ਜਾਂਦੀ ਹੈ। ਹੁਣ ਕੰਨ ਦੀ ਜਿਹੜੀ ਇਨਫੈਕਸ਼ਨ ਆ, ਉਹ 1 ਜਾਂ 2 ਹਫ਼ਤਿਆਂ ਦੇ ਵਿੱਚ ਉਹ ਠੀਕ ਹੋ ਜਾਂਦੀ ਹੈ। ਟਾਈਮਲੀ ਤੁਸੀਂ ਅਗਰ ਡਾਕਟਰ ਕੋਲ ਜਾ ਕੇ ਦਵਾਈ ਕਰਾ ਲਓਗੇ, ਮੈਡੀਸਨ ਲੈ ਲਓਗੇ, ਤਾਂ ਉਹ ਠੀਕ ਹੋ ਜਾਂਦੀ ਹੈ ਅਤੇ ਨਾਲ ਕੋਈ ਖੂਨ, ਰੇਸ਼ਾ, ਪਾਣੀ ਵਗੈਰਾ ਜਿਹੜਾ ਵਗਣਾ ਹੁੰਦਾ, ਉਹ ਵੀ ਠੀਕ ਹੋ ਜਾਂਦਾ। ਕੋਈ ਬਹੁਤੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਹੁਣ ਕੋਈ ਕੰਨ ਦੇ ਵਿੱਚ ਕਈ ਵਾਰੀ ਸਾਡੇ ਫੋਰਨ ਬੋਡੀਜ਼ ਪੈ ਜਾਂਦੀ, ਜਿਵੇਂ ਕੋਈ ਬਾਹਰੋਂ ਕੋਈ ਰੂੰ ਨਾਲ ਸਫਾਈ ਕਰਨ ਲੱਗਦੇ ਨੇ ਲੋਕ, ਉਹ ਫੰਬਾ ਅੰਦਰ ਰਹਿ ਜਾਂਦਾ, ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ, ਜਿਵੇਂ ਮਾਚਿਸ ਦੇ ਨਾਲ ਜਾਂ ਕਿਸੇ ਨਾਲ ਤੁਸੀਂ ਕੰਨ ਸਾਫ਼ ਕਰਨ ਲੱਗਦੇ ਹੋ, ਤਾਂ ਉਹ ਕੰਨ ਦੇ ਅੰਦਰ ਰਹਿ ਜਾਂਦਾ। ਜਾਂ ਕਈ ਵਾਰੀ ਬੱਚੇ ਵੈਸੇ ਵੀ ਐਕਸੀਡੈਂਟਲੀ ਫਸਾ ਲੈਂਦੇ ਨੇ, ਤਾਂ ਉਹ ਵੀ ਜਦੋਂ ਕੰਨ ਦੇ ਵਿੱਚ ਫਸਦੀ ਹੈ ਅਤੇ ਉਹ ਚੋਟ ਲੱਗ ਜਾਂਦੀ, ਅੰਦਰ ਜ਼ਖਮ ਬਣ ਜਾਂਦਾ, ਤਾਂ ਉਹਦੇ ਨਾਲ ਵੀ ਕਈ ਵਾਰੀ ਉਹ ਖੂਨ ਵਗੈਰਾ ਨਿਕਲਣ ਲੱਗ ਜਾਂਦਾ, ਸੁਣਨ ਦਾ ਨੁਕਸਾਨ ਵੀ ਹੁੰਦਾ, ਕਿਉਂਕਿ ਉਹ ਸਾਡੇ ਕੰਨ ਦੇ ਕਿਸੇ ਵੀ ਏਰੀਏ ਨੂੰ ਜਦੋਂ ਡੈਮੇਜ ਕਰਦੀ ਹੈ, ਤਾਂ ਉਹਦੇ ਨਾਲ ਵੀ ਕਈ ਵਾਰੀ ਖੂਨ ਵਗਣ ਲੱਗ ਜਾਂਦਾ। ਅਗਰ ਉਹ ਵੀ ਫਿਰ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ, ਤਾਂ ਡਾਕਟਰ ਜਿਹੜੇ ਬੜੀ ਸੌਖੇ ਤਰੀਕੇ ਦੇ ਨਾਲ ਉਹਨੂੰ ਨਿਕਾਲ ਦਿੰਦੇ ਨੇ, ਕੋਈ ਬਹੁਤਾ ਇੰਨਾ ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ। ਹੁਣ ਹਵਾ ਜਾਂ ਪਾਣੀ ਦਾ ਦਬਾਅ, ਜਦੋਂ ਉਹਦੇ ਵਿੱਚ ਚੇਂਜ ਆਉਂਦੀ ਹੈ, ਤਾਂ ਅਚਾਨਕ ਇਹ ਤਬਦੀਲੀ ਜਿਹੜੀ ਹੈ, ਜਿਵੇਂ ਤੁਸੀਂ ਜਹਾਜ਼ ਦੇ ਵਿੱਚ ਉਤਰਦੇ ਹੋ ਜਾਂ ਸਕੂਬਾ ਡਰਾਈਵਿੰਗ ਕਰਦੇ ਹੋ, ਉਹ ਡਾਈਵਿੰਗ ਜਿਹੜੀ ਆ, ਉਹਦੇ ਨਾਲ ਵੀ ਤੁਹਾਡੇ ਕੰਨ ਦੇ ਪਰਦਾ ਜਿਹੜਾ ਉਹਨੂੰ ਖਿੱਚ ਪੈਂਦੀ ਹੈ ਅਤੇ ਉਹਦੇ ਵਿੱਚੋਂ ਭਰਿਆ ਮਹਿਸੂਸ ਹੋਣਾ, ਦਰਦ ਮਹਿਸੂਸ ਹੋਣੀ, ਤਾਂ ਉਹਦੇ ਨਾਲ ਵੀ ਕਈ ਵਾਰੀ ਚੋਟ ਲੱਗ ਜਾਂਦੀ ਹੈ। ਉਹ ਡਾਕਟਰੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਅਸੀਂ ਬੈਰੋਟਰਾਮਾ ਕਹਿ ਦਿੰਦੇ ਹਾਂ। ਇਸ ਤੋਂ ਇਲਾਵਾ ਜੇਕਰ ਕੰਨ ਦੇ ਵਿੱਚ ਤਬਦੀਲੀ ਜ਼ਿਆਦਾ ਜਾਂ ਜ਼ਿਆਦਾ ਤਬਦੀਲ, ਕੋਈ ਪਰਦਾ ਵਗੈਰਾ ਫਟ ਜਾਂਦਾ, ਤਾਂ ਉਹਦੇ ਨਾਲ ਵੀ ਕੰਨ ਦੇ ਵਿੱਚੋਂ ਕਈ ਵਾਰੀ ਉਹ ਤਰਲ ਪਦਾਰਥ ਜਾਂ ਕੋਈ ਖੂਨ ਵਗੈਰਾ ਰਿਸ ਜਾਂਦਾ ਅਤੇ ਉਹ ਬੈਰੋਟਰਾਮਾ ਜਿਹੜਾ, ਉਹਦੇ ਕੋਈ ਹੋਰ ਲੱਛਣ, ਜਿਵੇਂ ਕੰਨ ਦੇ ਵਿੱਚ ਦਰਦ ਹੋਣਾ ਜਾਂ ਕੰਨਾਂ ਦੇ ਵਿੱਚ ਕੁਝ ਗੰਦਗੀ ਜਾਂ ਕੋਈ ਵੈਕਸ ਫਸੀ ਜਾਂ ਕੋਈ ਭਾਰਾਪਨ ਮਹਿਸੂਸ ਹੋਣਾ, ਚੱਕਰ ਆ ਸਕਦੇ ਆ, ਕੋਈ ਥੋੜ੍ਹਾ ਸੁਣਨਾ ਘੱਟ ਸਕਦਾ, ਜਾਂ ਕੰਨਾਂ ਦੇ ਵਿੱਚ ਕੋਈ ਸੀਟੀਆਂ ਜਾਂ ਬਿੰਡੇ ਜਾਂ ਇਸ ਤਰ੍ਹਾਂ ਦੀਆਂ ਆਵਾਜ਼ਾਂ, ਜਿਵੇਂ ਰਿੰਗ ਟੋਨਸ ਆਉਣੀਆਂ ਸ਼ੁਰੂ ਹੋ ਸਕਦੀਆਂ।
ਐਵੇਂ ਦੀ ਅਗਰ ਪ੍ਰੋਬਲਮਸ ਹੈਗੀ ਹੈ ਕਿਸੇ ਨੂੰ, ਤਾਂ ਉਹ ਵੀ ਤੁਸੀਂ ਡਾਕਟਰ ਦੀ ਸਲਾਹ ਅਗਰ ਲਓਗੇ ਤਾਂ ਮੈਡੀਸਨ ਦੇ ਨਾਲ ਜਲਦੀ ਠੀਕ ਹੋ ਜਾਂਦੀ, ਕੋਈ ਬਹੁਤਾ ਜ਼ਿਆਦਾ ਜਦੋਂ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਹੁਣ ਕੰਨ ਦਾ ਅਗਰ ਪਰਦਾ ਕਿਸੇ ਕਾਰਨ ਫਟ ਜਾਂਦਾ ਤੇ ਉਹ ਕਈ ਚੀਜ਼ਾਂ ਤੁਹਾਡੇ ਕੰਨ ਦੇ ਪਰਦੇ ਨੂੰ ਫਟਣ ਦਾ ਕਾਰਨ ਬਣ ਜਾਂਦੀਆਂ। ਕਿ ਕੰਨ ਦੇ ਵਿੱਚ ਇਨਫੈਕਸ਼ਨ, ਅਚਾਨਕ ਕੋਈ ਦਬਾਅ ਆ ਜਾਂਦਾ ਜਦੋਂ ਜਦੋਂ ਤੁਸੀਂ ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਹਵਾ ਦੇ ਵਿੱਚ ਪ੍ਰੈਸ਼ਰ ਜਾਂ ਕੋਈ ਸਕੂਬਾ ਡਾਈਵਿੰਗ, ਸਿਰ ਦੇ ਵਿੱਚ ਸੱਟ ਲੱਗਣ ਨਾਲ, ਕੋਈ ਫੋਰਨ ਬਾਡੀਜ਼ ਜਾਂ ਬਹੁਤ ਜ਼ਿਆਦਾ ਉੱਚੀ ਆਵਾਜ਼ ਜਦੋਂ ਜਿਵੇਂ ਡੈਕ ਦੀ ਜਾਂ ਕੋਈ ਐਰੋਪਲੇਨ ਦੀ ਜਾਂ ਕੋਈ ਹੋਰ ਸਡਨਲੀ ਤੁਹਾਨੂੰ ਬਹੁਤ ਜ਼ਿਆਦਾ ਲੋੜ ਤੋਂ ਜ਼ਿਆਦਾ ਇੱਕਦਮ ਜ਼ਿਆਦਾ ਉੱਚੀ ਆਵਾਜ਼ ਆਉਂਦੀ ਹੈ, ਤਾਂ ਉਹਦੇ ਨਾਲ ਵੀ ਕੰਨ ਦਾ ਪਰਦਾ ਫਟ ਸਕਦਾ ਤੁਹਾਡਾ। ਹੁਣ ਕੰਨ ਦਾ ਪਰਦਾ ਫਟਣ ਨਾਲ ਕੰਨ ਦੇ ਵਿੱਚੋਂ ਜਦੋਂ ਫਿਰ ਤਰਲ ਪਦਾਰਥ ਨਿਕਲਦਾ, ਜੋ ਪਾਣੀ ਸਾਫ਼ ਵੀ ਹੋ ਸਕਦਾ ਜਾਂ ਉਹਦੇ ਵਿੱਚ ਪਸ ਵੀ ਹੋ ਸਕਦੀ ਹੈ ਜਾਂ ਉਹਦੇ ਵਿੱਚ ਖੂਨ ਵੀ ਹੋ ਸਕਦਾ। ਕੰਨ ਦੇ ਵਿੱਚ ਦਰਦ, ਕੰਨ ਦੇ ਵਿੱਚ ਉਹ ਫਾਲਤੂ ਦੀਆਂ ਆਵਾਜ਼ਾਂ ਅਨਵਾਂਟਡ ਆਉਂਦੀਆਂ ਜਿਹੜੀਆਂ ਰਿੰਗਜ਼ ਵਗੈਰਾ, ਜਾਂ ਥੋੜ੍ਹਾ ਸੁਣਨਾ ਘੱਟ ਜਾਣਾ, ਜਾਂ ਕੋਈ ਚੱਕਰ ਆਉਂਦੇ ਮਹਿਸੂਸ ਹੋਣੇ, ਸਿਰ ਘੁੰਮਦਾ ਮਹਿਸੂਸ ਹੋਣਾ। ਜ਼ਿਆਦਾਤਰ ਕੰਨ ਦੇ ਪਰਦੇ ਫਟਣ ਦੇ ਕੁਝ ਹਫ਼ਤਿਆਂ ਬਾਅਦ ਕਈ ਵਾਰੀ ਇਹ ਆਪਣੇ ਆਪ ਵੀ ਠੀਕ ਹੋ ਜਾਂਦਾ, ਪਰ ਫਿਰ ਵੀ ਤੁਹਾਨੂੰ ਇਹਦੇ 'ਤੇ ਡਾਕਟਰ ਦੀ ਸਲਾਹ ਇੱਕ ਵਾਰੀ ਜ਼ਰੂਰ ਲੈਣੀ ਪੈਂਦੀ ਹੈ। ਅਗਰ ਐਵੇਂ ਦੀ ਤੁਹਾਨੂੰ ਕੋਈ ਪ੍ਰੋਬਲਮਸ ਲੱਗਦੀ ਹੈ ਤਾਂ ਉਹਦੇ 'ਚ ਵੀ ਤੁਸੀਂ ਜ਼ਰੂਰ ਆਪਣੇ ਡਾਕਟਰ ਨੂੰ ਮਿਲੋ। ਹੁਣ ਸਿਰ ਦੀ ਸੱਟ, ਜਦੋਂ ਅਚਾਨਕ ਕਿਸੇ ਦੇ ਸਿਰ 'ਤੇ ਸੱਟ ਲੱਗ ਜਾਂਦੀ ਹੈ ਤਾਂ ਅਚਾਨਕ ਕਈ ਵਾਰੀ ਕੰਨ ਦੇ ਰਾਹੀਂ ਖੂਨ ਵਗਣਾ ਬਾਹਰ ਸ਼ੁਰੂ ਹੋ ਜਾਂਦਾ। ਉਹ ਖੂਨ ਐਕਚੁਅਲੀ ਦਿਮਾਗ ਵਿੱਚ ਖੂਨ ਵਗਣ ਦੇ ਕਾਰਨ ਹੁੰਦਾ। ਇਹ ਇੱਕ ਮੈਡੀਕਲ ਐਮਰਜੈਂਸੀ ਹੁੰਦੀ ਹੈ, ਕਿਉਂਕਿ ਦਿਮਾਗ ਨੂੰ ਨੁਕਸਾਨ ਹੋਣ ਦਾ ਖਤਰਾ ਹੋ ਜਾਂਦਾ। ਅਗਰ ਐਵੇਂ ਦਾ ਕਿ ਤੁਸੀਂ ਡਿੱਗ ਜਾਂਦੇ ਹੋ ਅਚਾਨਕ ਕਿਸੇ ਵੀ ਕਾਰਨ, ਘਰ ਦੀਆਂ ਪੌੜੀਆਂ ਤੋਂ ਐਕਸੀਡੈਂਟਲੀ, ਤਾਂ ਤੁਹਾਡੇ ਕੰਨ ਦੇ ਵਿੱਚੋਂ ਖੂਨ ਵਗਦਾ, ਤਾਂ ਜਲਦੀ ਤੋਂ ਜਲਦੀ ਆਪਣੇ ਮਰੀਜ਼ ਨੂੰ ਹੌਸਪੀਟਲ ਲੈ ਕੇ ਜ਼ਰੂਰ ਜਾਓ। ਉਦੋਂ ਕੋਈ ਓੜ ਪੋੜ ਦੇਸੀ ਘਰਾਂ ਦੇ ਵਿੱਚ ਐਵੇਂ ਇੰਤਜ਼ਾਰ ਕਰਨ ਵਾਲਾ ਕੰਮ ਨਾ ਕਰੋ, ਕਿਉਂਕਿ ਉਹ ਸੀਰੀਅਸ ਇੰਜਰੀ ਹੋ ਸਕਦੀ ਹੈ ਔਰ ਉਹਦਾ ਟਾਈਮਲੀ ਟਰੀਟਮੈਂਟ ਜਿਹੜਾ ਕਰਾਉਣਾ ਉਹ ਬਹੁਤ ਜ਼ਰੂਰੀ ਹੁੰਦਾ। ਯਾਨੀ ਕਿ ਅਗਰ ਸਿਰ ਦੇ ਉੱਪਰ ਸੱਟ ਲੱਗਣੀ, ਚਾਹੇ ਉਹ ਚੋਟ ਕਿਸੇ ਵੀ ਤਰ੍ਹਾਂ ਲੱਗਦੀ ਹੈ, ਤਾਂ ਤੁਹਾਡੇ ਕੰਨ ਦੇ ਵਿੱਚੋਂ ਖੂਨ ਵਗਦਾ, ਤਾਂ ਮਰੀਜ਼ ਨੂੰ ਜਲਦੀ ਤੋਂ ਜਲਦੀ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਉਹ ਕੁਝ ਸਕਿੰਟ ਜਿਹੜੇ ਹੁੰਦੇ ਨੇ ਉਹ ਵੀ ਕਈ ਵਾਰੀ ਤੁਹਾਨੂੰ ਨੁਕਸਾਨ ਕਰ ਸਕਦੇ ਨੇ। ਆਪਾਂ ਲੇਟ ਹੋਵਾਂਗੇ ਤਾਂ ਉਹਦੇ ਵਿੱਚ ਘਬਰਾਹਟ, ਉਲਝਣ ਮਹਿਸੂਸ ਆ ਜਾਂਦੀ ਹੈ, ਉਲਟੀਆਂ ਵੀ ਆ ਸਕਦੀਆਂ ਜਾਂ ਕੋਈ ਬੋਲਣ ਵਿੱਚ ਮੁਸ਼ਕਿਲ ਆ ਸਕਦੀ ਹੈ, ਜੋ ਕਈ ਤਰ੍ਹਾਂ ਦੇ ਹੋਰ ਜਿਵੇਂ ਚੱਕਰ ਆ ਜਾਣੇ, ਬੈਲੈਂਸ ਵਿਗੜ ਜਾਣਾ। ਵੈਸੇ ਵੈਰੀ ਰੇਅਰ ਕੇਸਿਸ ਹੁੰਦੇ ਨੇ ਕੈਂਸਰ ਜੋ ਕੰਨ ਦੇ ਅੰਦਰ ਦੀ ਹੁੰਦੀ ਹੈ। ਕੰਨ ਦੇ ਵਿੱਚ ਕੈਂਸਰ ਹਾਲਾਂਕਿ ਬਹੁਤ ਘੱਟ ਹੁੰਦਾ, ਬਹੁਤ ਵੈਰੀ ਰੇਅਰ ਕੇਸਿਸ ਹੁੰਦੇ ਨੇ, ਪਰ ਫਿਰ ਵੀ ਇਹ ਬਾਹਰੀ ਕੰਨ ਦੀ ਚਮੜੀ ਦੇ ਕੈਂਸਰ ਦੇ ਰੂਪ ਵਿੱਚ ਜਦੋਂ ਕਿਸੇ ਵੀ ਕਾਰਨ ਹੁੰਦੇ ਨੇ ਅਤੇ ਉਹਦਾ ਆਪਾਂ ਇਲਾਜ ਨਹੀਂ ਕਰਾਉਂਦੇ, ਤਾਂ ਕੰਨਾਂ ਦੀ ਜਿਹੜੀ ਫਿਰ ਉਹ ਕੈਨਲਸ ਹੁੰਦੀਆਂ ਨੇ, ਟਿਊਬਸ ਹੁੰਦੀਆਂ ਨੇ, ਉਹਨਾਂ ਦੇ ਅੰਦਰ ਫਿਰ ਇਹ ਕੈਂਸਰ ਫੈਲ ਜਾਂਦਾ ਅਤੇ ਉਹਦੇ ਨਾਲ ਵੀ ਕਈ ਵਾਰੀ ਖੂਨ ਵਗਣ ਲੱਗ ਜਾਂਦਾ, ਸੁਣਨਾ ਘੱਟ ਜਾਂਦਾ, ਦਰਦ ਹੁੰਦੀ ਹੈ ਅਤੇ ਕੰਨ ਦੇ ਵਿੱਚੋਂ ਤਰਲ ਪਦਾਰਥ ਜਿਹੜੇ ਉਹ ਬਾਹਰ ਨਿਕਲਦੇ ਨੇ। ਅਤੇ ਇਹਦਾ ਟਿਊਮਰਸ ਵਗੈਰਾ ਬਣੀਆਂ ਹੁੰਦੀਆਂ ਨੇ, ਉਹ ਫਿਰ ਸਰਜਰੀ ਕਰਨੀ ਪੈਂਦੀ ਹੈ। ਅਲੱਗ ਅਲੱਗ ਤਰ੍ਹਾਂ ਦੇ ਇਹਦੇ ਟਰੀਟਮੈਂਟਸ ਨੇ, ਰੇਡੀਏਸ਼ਨਸ ਵਗੈਰਾ ਜੋ ਕੁਛ ਵੀ ਹੈਗੀ ਹੈ। ਇਸ ਕਰਕੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮਸ ਹੈਗੀ ਹੈ, ਤਾਂ ਉਹ ਵੀ ਤੁਸੀਂ ਡਾਕਟਰ ਦੇ ਨਾਲ ਆਪਣੇ ਨਾਲ ਜਿੰਨਾ ਵੀ ਹੋ ਸਕੇ ਜਲਦੀ ਸਲਾਹ ਕਰੋ, ਕਿਉਂਕਿ ਜਿੰਨਾ ਵੀ ਅਗਰ ਕਿਸੇ ਵੀ ਕਾਰਨ ਤੁਹਾਡੇ ਕੰਨ ਦੇ ਵਿੱਚੋਂ ਖੂਨ ਵਗਣ ਲੱਗ ਜਾਂਦਾ, ਤਾਂ ਕੋਸ਼ਿਸ਼ ਕਰੋ ਕਿ ਇੱਕ ਵਾਰੀ ਡਾਕਟਰ ਨੂੰ ਜ਼ਰੂਰ ਮਿਲ ਲਿਆ ਜਾਵੇ ਔਰ ਬਹੁਤਾ ਘਬਰਾਉਣ ਦੀ ਕੋਈ ਲੋੜ ਨਹੀਂ। ਅਗਰ ਸਿਰ ਦੀ ਸੱਟ ਲੱਗੀ ਆ ਤਾਂ ਜਲਦੀ ਤੋਂ ਜਲਦੀ, ਜਿੰਨਾ ਵੀ ਜਲਦੀ ਹੋਵੇ ਉਨੀ ਹੀ ਜਲਦੀ ਸਾਨੂੰ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ। ਔਰ ਆਪਣੇ ਆਪ ਕੋਈ ਉਹ ਖੂਨ ਨੂੰ ਬੰਦ ਕਰਨ ਦੀ ਕੋਸ਼ਿਸ਼ ਜਾਂ ਉਹਦੇ ਵਿੱਚ ਕੁਛ ਫੰਬੇ ਵਗੈਰਾ ਕਈ ਵਾਰੀ ਫਸਾਉਣੇ ਜਾਂ ਕੋਈ ਮੈਡੀਸਨਸ ਪਾ ਲੈਣੀਆਂ ਜਾਂ ਕਈ ਵਾਰੀ ਅਸੀਂ ਦੇਸੀ ਓੜ ਪੋੜ ਤੇਲ ਵਗੈਰਾ ਪਾ ਲੈਂਦੇ ਹਾਂ, ਐਵੇਂ ਦੀ ਕੋਸ਼ਿਸ਼ ਕਰੋ ਕਿ ਨਾ ਹੋਵੇ। ਉਹ ਲਿਕੁਇਡ ਪਦਾਰਥ ਜਿਹੜਾ ਉਹਨੂੰ ਬਾਹਰ ਆ ਲੈਣ ਦਿਓ ਸਗੋਂ ਟੇਢਾ ਕਰਕੇ, ਅਤੇ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਓ। ਉਹ ਅੱਜ ਇੰਨਾ ਕੁ, ਉਮੀਦ ਹੈ ਕਿ ਤੁਹਾਨੂੰ ਠੀਕ ਲੱਗਾ ਹੋਵੇਗਾ। ਕੱਲ੍ਹ ਨੂੰ ਆਪਾਂ ਹੋਰ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।